ਜੱਟ ਚੁੱਪ ਹੋਗੇ ਜਾਂ ਮੈਥੀ ਹੋਗੇ ਚੁੱਪ ਹੋਣਾ ਵੀ ਤਾਂ ਦੀ ਮੈਥੀ ਹੁੰਦੀ ਹੈ ਤੇ ਅੱਜ ਅੱਜ ਜਿਹੜਾ ਹਾਈ ਕੋਰਟ ਜਿਹੜਾ ਪਾਇਆ ਕੇਸ ਉਹ ਹਰਿਆਣੇ ਦਾ ਕਾਂਗਰਸੀ ਵੀ ਹੈ ਕਾਂਗਰਸ ਸਾਹਿਬ ਤਾਂ ਕਿ ਨਹੀਂ ਸਪਸ਼ਟ ਕਰ پا ਰਹੀ ਕਿ ਅਸੀਂ ਕਿੱਧਰ ਆਈ ਆਪ ਸਾਹੀ ਅਸੀਂ ਤਾਂ ਹੈਗੇ ਸਿੱਦੇ ਨਾਲ ਖੜੇ ਲੋਕਾਂ ਦੇ ਅਸੀਂ ਤਾਂ ਲੋਕਾਂ ਨਾਲ ਖੜੇ ਬਾਲ ਸਾਹਿਬ ਤੇ ਜਿਹੜੇ ਗੁਪਤਾ ਸਾਹਿਬ ਨੇ ਉਹ ਕੀ ਗੁਪਤਾ ਸਾਹਿਬ ਤਾਂ ਕਹਿੰਦਾ ਤਾਂ ਟੀਲ ਲੈ ਜਾ ਤਾਂ ਹਰਿਆਣੇ ਦੇ ਬਚਾਣੇ ਮੈਂ ਮੈਂ ਅਸੀਂ ਨਾਲ ਹੀ ਵਿਰੋਧ ਕੀਤਾ ਅਸੀਂ ਅਸੀਂ ਕਿੱਥੋਂ ਦੇਵਾਂ ਕਿੱਥੋਂ ਭਜਾਣਗੇ ਟੀਲਾਂ ਤੱਕ نہیں چاندی دیکھو جے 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 پچھے جاؤں گے چاندی کہی بھی آؤ گی جی چیاسی چنبارہ لے جیو آ لو لے جیو چیئرسٹ کرو جی نہ ہو گیا اہم چل رہا کی ڈرمیشن کی ہو گیا پایا راکا تھا بھاجپا تھوڑا ਪਾਣੀਆਂ ਦਾ ਰੱਖਾ ਥੋੜਾ ਭਾਜ-ਭਾਜ ਫਿਰਦਾ ਏਅਰ ਨੂੰ ਐਡਰੈਸ ਕੀਤਾ ਜਾਵੇ ਪਾਣੀਆਂ ਦਾ ਰੱਖਾ ਆ ਲੋ ਆ ਲੋ ਆ ਗੱਲ ਸੁਣ ਅਸੀਂ ਜਨਮ ਦਿਨ 'ਚ ਜਿਹਨੇ ਪਾਣੀ 81 ਚ ਕੀ ਕੀ ਧਕਿਆਨੀ ਜੈਲ ਸਿੰਘ ਜੀ ਉਸ ਵੇਲੇ ਕਾਰਜਕਾਰ ਸੀ ਗਿਆਨੀ ਜੈਲ ਸਿੰਘ ਜੀ ਦਾ 60 40 ਤੋਂ 50 50 ਤੇ ਲਿਆਏ 50 50 ਤੇ ਲਿਆਏ ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਂਗੇ ਤੁਸੀਂ ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ ਮੈਂ ਚਾਹੁੰਦਾ ਨਹੀਂ ਮੈਂ ਚਾਹੁੰਦਾ ਨਹੀਂ ਜਨਾਬ ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ ਜੇ ਹਿਸਟਰੀ 'ਚ ਗਏ ਥੋੜੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪੈਨੇ ਜੇ ਹਿਸਟਰੀ ਚ ਗਏ ਹਿਸਟਰੀ ਜਨਾ ਜਾਓ ਹੁਣ ਮਾਫੀ ਮੰਗੀ ਜਾਂਦੇ ਹੋ ਅਮਰੀਕਾ ਚ ਜੋ 80s ਮੇ ਹੁਆ ਉਸकी ਜ਼ਿੰਮੇਦਾਰੀ ਲੇਤਾ ਹੂੰ ਮੈਂ ਮੈਂ ਵਹਾ ਹਮ ਨਹੀਂ ਥਾ ਇਹਦਾ ਮਤਲਬ ਜੀ ਤੁਸੀਂ ਹੈ ਹੀ ਨਹੀਂ ਸੀ ਤਾਂ ਉਸ ਤੋਂ ਪਹਿਲਾਂ ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮੈਂ ਬੰਗਲਾਦੇਸ਼ ਬਣੀ ਨਹੀਂ

ਕਾਮ ਜਾਨੇ ਪਾਸ ਚ ਫਾਇਦਾ ਕੋਈ ਅਮੇ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ ਮੈਂ ਬਚੀ ਜਾਣਾ ਵੀ ਤਲਕਾਨ ਹਾਂ ਆਪੋਨੇ ਕਾਨੂੰਨ ਉਹ ਕਰਨਾ ਉਹੀ ਡੂਮਣੇ ਥੱਲੇ ਬੈ ਕੇ ਬੀੜੀ ਪੀ ਜਾਂਦੇ ਉਹ ਤੂੰ ਇਹਦਾ ਉੱਠੂ ਕਹਿ ਫਿਰੋ ਬੀਬੀ ਐਮਬੀ ਤ ਤੇ ਉਹਨਾਂ ਨੂੰ ਗੱਲ ਕਰ ਲੈਣੇ ਦੋਗੇ ਗੱਲ ਕਰ ਲੈ ਲੈ ਟਿੰਕੂ ਆਈ ਐਮ ਅ ਸ਼ਿਟ ਪੀਸ ਟਾਕਿੰਗ ਬੋਲ ਤੇ ਬੀੜੀ ਮੰਗਾ ਚਲੋ ਬੀੜੀ ਕਹਾ ਦਤਾ ਹੈ ਇਹ ਕਹਾਵਤ ਹੈ ਬੀੜੀ ਸ਼ਬਦ ਪਤਾ ਲੱਗਿਆ ਕਹਾਵਤ ਕੱਟ ਦਿੱਤਾ ਜਾਵੇ ਕਹਾਵਤ ਹੈ ਚਲੋ ਠੀਕ ਹੈ ਦੂਮਨੇ ਥੱਲੇ ਠੀਕ ਹੈ ਤੂੰ ਹੀ ਲਾ ਲਈ ਤੇਰੀ ਸ਼ਬਦ ਕੱਟ ਦਿੱਤਾ ਜਾਵੇ ਕੱਟ ਦਿੱਤੇ ਜਾਵੇ ਬਿਲਕੁਲ ਬੈਠੋ ਬੈਠੋ ਬਾਈ ਬੈਠੋ ਬੈਠੋ ਬਾਈ ਬੈਠੋ ਬੈਠੋ ਬਾਈ ਬੈਠੋ ਇੱਕ ਕਹਾਵਤ ਹੈ ਪੰਜਾਬੀ ਪੜ੍ਹਿੰਦੇ ਨਾ ਤੁਸੀਂ ਪੀਪੀਐਸ ਚ ਹੈ ਨਹੀਂ ਪੰਜਾਬੀ ਹੁਣ ਚਲੋ ਫਿਰ ਬੋਲੋ ਪੰਜਾਬੀ अच्छा जी मेनू चंगी तेरी ये चीज सब अपनी ਤੇ ਤੁਸੀਂ ਆਪਦੀ ਆਪਦੇ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਡਰਬੀ ਘੋੜਾ ਏ ਟੱਟੂ ਏ ਤੇ ਉਹ ਕੀ ਹੁੰਦਾ ਫਿਰ ਓਏ ਡਰਬੀ ਘੋੜਾ ਏ ਟੱਟੂ ਏ ਇਹ ਕੀ ਹੋਊਗੀ ਉਹ ਕਿਹੜੀ ਲੈਂਗੁਏਜ ਐ ਤੁਸੀਂ ਆਪਾ ਤੁਹਾਡੀ ਐਡਰੈਸ ਕਰੀਏ ਜੀ ਤੁਹਾਡੀ ਇੰਟਰਵਿਊ ਪਈ ਹੈ ਗੱਲ ਕਰਨ ਕਰੀਏ ਜਿਹੜੀ ਗੰਗੋਰੀ ਗੱਲ ਕਰਨ ਤਾਂ ਦਿਉ ਤਾਂ ਕਰਾਂ ਬਹਿ ਜਾ ਕਾਰਜੋ ਮਾਰਿਓ ਮੁਖੰਦਰੀਏ ਐਡਰੈਸ ਕਰੋ ਐਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਚੇਅਰ ਨੂੰ ਡੈਸ ਕੀਤਾ ਜਾਵੇ ਜੋ ਵੀ ਕੋਈ ਚੇਅਰ ਦੀ ਜਦ ਤੋਂ ਬਿੜਾ ਗਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇ ਦੇਖਦੇ ਆ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦਿੰਦੇ ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਆਪਣੀ ਕਲੂ ਪ੍ਰਾਸ ਪੂਰੀ ਬਕੱਲਾ ਕੋਈ ਇੱਕ ਦਿਨ ਬਹਿ ਜਾਓ ਤੁਸੀਂ ਫਾਈਲ ਫੁੱਲੀ ਲੈਂਦੇ ਕੋਈ ਤੁਹਾਨੂੰ ਬਸ ਹੀ ਬਹਿ ਕੇ ਦੇਖ ਲਿਓ ਵਿੱਚ ਕਿਹੜੀ ਗੱਲ ਤੁਸੀਂ ਇੱਧਰ ਆਉਣ ਨੂੰ ਫਿਰਦੇ ਨਹੀਂ ਤੇ ਭੁਪੇ ਤੇ ਲੋਕ ਮੈਂ ਕੀ ਕਰਾਂ ਫਿਰ ਹੁਣ ਬੱਸ ਕਰੋ ਚੁੱਪ ਕਰ ਜਾ ਬੋਲੋ ਦੇਸੀ ਤੋਂ ਵੀ ਗੱਲ ਤਾਂ ਫੈਸੀ ਕਿ ਮੈਂ 25 ਸਾਲ ਹੀ ਰਹੇ ਇੱਕ ਤੁਹਾਡੀ ਆਉਣ ਵਾਲੀ ਆਜਾ ਕਰਦੇ ਨਹੀਂ ਲੱਗਾ ਆਲੀ ਜਦੋਂ ਆਲੀ ਆਈ ਮੈਨੂੰ ਗੁਰਮਾਰਾ ਸਾਹਿਬ ਬੈਠੋ ਬਾਜਾ ਸਾਹਿਬ ਬਾਜਾ ਸਾਹਿਬ ਬੈਠੋ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸਾਂ ਬਾਜਾ ਸਾਹਿਬ ਬੈਠੋ ਤੁਹਾਡੇ ਕਿਹਾ ਨਹੀਂ ਅਸੀਂ ਬੈਠੇ ਓੜੀ ਕੋ ਫੇਰੋ ਸਿੰਘ ਸਾਹਿਬ ਕੰਟੀਨਿਊ ਕਰੋ ਜੀ ਤੁਸੀਂ ਵੀ ਦੇਖੋ ਵੇਟ ਕਰੋ ਤੁਹਾਡੇ ਸਾਹਮਣੇ ਵੀ ਟਾਈਮ ਆ ਜਾਣਾ ਬੜੀ ਤੇ ਹਰ ਜੀ ਵੇਟ ਕਰੋ ਕਿਸੇ ਹੋਰ ਬਸ ਤੇ ਨਾ ਚੜ ਜਾਓ ਉਹਦੇ ਭਾਈ ਵੰਗੂ ਇੱਕੋ ਅੱਡੇ 'ਤੇ ਰਹੋ ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਟੇਰੇ ਚ ਲੈ ਗਿਆ ਫਿਰ ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ ਲੱਗੇਗਾ ਤੁਸੀਂ ਚਲੋ